ਇਹ ਜੋ ਬਜ਼ੁਰਗ ਤੁਸੀਂ ਦੇਖ ਰਹੇ ਹੋ ਹੱਥ ਜੋੜ ਕੇ ਖੜੇ ਹੈਗੇ ਆ, ਉਹਦਾ ਕਾਰਨ ਇਹ ਹੈਗਾ ਵੀ ਇਹਦਾ ਜਿਹੜਾ ਘਰ ਹੈਗਾ ਸ਼ਾਰਟ ਸਰਕਟ ਦੇ ਨਾਲ ਪੂਰਾ ਸੜ ਕੇ ਸੁਆਹ ਹੋ ਗਿਆ ਹੈਗਾ। ਤਕਰੀਬਨ ਕੋਈ ਵੀ ਸਮਾਨ ਇਹਦੇ ਵਿੱਚ ਬਚਿਆ ਨਹੀਂ ਹੈਗਾ। ਕਿਉਂ ਅਸੀਂ ਆਏ ਹੈਗੇ ਆ jagraon ਦੇ ajit nagar mohla ਦੇ ਵਿੱਚ, ਗਲੀ ਨੰਬਰ 5 ਦੇ ਵਿੱਚ। ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਚਰਨ ਸਿੰਘ ਜੀ।
ਚਰਨ ਸਿੰਘ ਜੀ, ਕਿਵੇਂ ਅੱਗ ਲੱਗੀ ਹੈ ਘਰ ਨੂੰ?
ਮੈਂ ਤਾਂ ਆਪਦੇ ਭਰਾ ਦੇ ਘਰੇ ਪ੍ਰਸ਼ਾਦੇ ਛਕਣ ਗਿਆ ਸੀਗਾ ਜੀ। ਅਜੇ ਪ੍ਰਸ਼ਾਦੇ ਛਕਣੇ ਸੀਗੇ, ਆਉਂਦੇ ਨੂੰ ਨਾ ਕੋਈ ਕੰਧ ਦਿੰਦੀ ਸੀ, ਨਾ ਕੋਈ ਛੱਤ ਦਿੰਦੀ ਸੀ, ਅੱਗ ਹੀ ਅੱਗ ਦਿੰਦੀ ਸੀ। ਇੱਥੋਂ ਤੱਕ ਆਹ ਛੱਤੜਾ ਜਿਹਾ ਬਣਾਇਆ ਸੀ ਬਾਸਰ ਤੋਂ, ਮੈਂ ਕਿਹਾ ਭੱਜ ਨਾ ਜਾਵੇ।
ਅੱਛਾ।
ਤੇ ਇੱਥੋਂ ਤੱਕ ਅੱਗ ਸੀਗੀ ਤੇ ਅੱਗ ਹੀ ਦਿੰਦੀ ਸੀ, ਟੀਨਾ ਟੂਨਾ ਅੱਗ ਨੇ ਸਭ ਚੱਕਤੀਆਂ।
ਠੀਕ ਆ।
ਹਾਂਜੀ।
ਨਹੀਂ, ਅੱਗ ਦਾ ਕੀ ਕਾਰਨ ਹੋਇਆ, ਕਿਵੇਂ ਲੱਗੀ ਹੈਗੀ ਅੱਗ?
ਪਤਾ ਨਹੀਂ, ਮੇਰੇ ਆਉਂਦੇ ਦਾ ਮਹੱਲਾ ਸਾਰਾ ਰੌਲਾ ਪਾਈ ਜਾਂਦਾ ਸੀ, ਬੁਝਾਈ ਜਾਂਦਾ ਸੀ, ਤੁਸੀਂ ਵੀਡੀਓ ਦੇਖ ਲਓ।
ਅੱਛਾ।
ਤੇ ਵਿੱਚ ਆ ਕੇ ਮੈਂ ਫਿਰ ਮੈਨੂੰ ਵੜ ਨਹੀਂ ਸੀ ਦਿੰਦੇ, ਮੈਂ ਦੋ ਬਾਲਟੀਆਂ ਆ ਕੇ ਵਿੱਚ ਅੱਗ ਦੇ ਵੜ ਕੇ ਪਾਈਆਂ, ਉੱਤੇ ਮੇਰੇ ਆਹ ਸਲੇਟ ਡਿੱਗ ਪਈ ਸੀਗੀ।
ਠੀਕ ਆ।
ਇੱਟਾਂ ਡਿੱਗੀਆਂ, ਆਹ ਦੇਖੋ ਡਿੱਗੀਆਂ, ਪਰ ਇੱਟ ਨਹੀਂ ਵੱਜੀ ਮੇਰੇ ਸਿਰ 'ਚ।
ਠੀਕ ਆ।
ਤੇ
ਇਹ ਤੁਸੀਂ ਇਕੱਲੇ ਰਹਿੰਦੇ ਹੋ ਇੱਥੇ?
ਹਾਂ, ਇੱਥੇ ਮੈਂ ਇਕੱਲਾ ਹੀ ਰਹਿੰਦਾ।
ਇਹ ਉੱਪਰ ਮਤਲਬ ਪਾਇਆ ਸੀ, ਤੁਹਾਡੀ ਛੱਤ ਸੀ, ਕਾਹਦੀ ਪਾਈ ਸੀ ਇਹ?
ਟੀਨਾਂ ਦੀ ਚੋਂਦੀਆਂ ਸੀ, ਉੱਤੇ ਆ ਫਾਈਬਰ ਪਾਈ ਸੀਗੀ ਟੀਨਾਂ।
ਅੱਛਾ, ਫਾਈਬਰ ਪਾਈ ਸੀ ਤਾਂ ਇਹਨੂੰ ਅੱਗ ਪੈ ਗਈ ਹੈ ਨਾ?
ਇਹਨੂੰ ਤਾਂ ਇਹ ਤਾਂ ਉੱਤੇ ਸੀਗੀ ਅੱਗ, ਤਾਂ ਅੰਦਰ ਪਈ ਆ ਪਹਿਲਾਂ।
ਅੰਦਰ ਪਈ ਹੋਈ ਆ।
ਅੰਦਰ ਇਹ 2 ਸਕਿੰਟਾਂ ਦੇ ਵਿੱਚ ਬਾਊ ਜੀ ਕੋਈ ਕੰਧ ਨਹੀਂ ਸੀ, 2 ਸਕਿੰਟਾਂ 'ਚ ਅੱਗ ਇੰਨੀ ਚੜੀ ਆ। ਰੱਬ ਜਾਣੇ ਕਿਵੇਂ।
ਨਹੀਂ, ਫਿਰ ਜਿਹੜੇ ਟੀਨੇ ਹੈਗੇ ਮਤਲਬ ਆਪਣੇ ਨਾਲ ਟੁੱਟ ਗਏ ਫਿਰ ਇਹ?
ਅੱਗ ਨੇ ਉਹੀ ਚੱਕਤੀਆਂ, ਅੱਗ ਇੰਨੀ ਤੇਜ਼ ਸੀਗੀ।
ਅੱਛਾ, ਊਂ ਹੀ ਚੱਕ ਤੇ।
ਹਾਂਜੀ, ਆ ਵੀਡੀਓ ਦੇਖ ਲਓ ਤੁਸੀਂ ਭਲਾ ਬੇਸ਼ੱਕ।
ਅੱਛਾ, ਠੀਕ।
ਹਾਂਜੀ।
ਪਰਿਵਾਰ ਹੋਰ ਤੁਹਾਡੇ ਵਾਈਫ ਘਰ ਵਾਲੇ ਤੁਹਾਡੇ?
ਉਹਨੂੰ 25 ਸਾਲ ਹੋ ਗਏ ਮਰੀ ਨੂੰ।
ਅੱਛਾ, ਠੀਕ ਆ।
ਹਾਂਜੀ।
ਤੇ ਗੱਲ ਇਸ ਤਰ੍ਹਾਂ ਹੈਗੀ ਆ, ਚਲੋ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਹੈਗਾ ਵੀ ਪੂਰਾ ਘਰ ਜੋ ਸੜ ਕੇ ਸੁਆਹ ਹੋ ਗਿਆ ਹੈਗਾ।
ਲੋਹੜੀ ਵਾਲੇ
ਜੋ ਸਮਾਨ ਹੈਗਾ ਇਹਨਾਂ ਦਾ ਤੁਸੀਂ ਵੇਖ ਸਕਦੇ ਹੋ ਵੀ ਪੂਰਾ ਮੱਚ ਗਿਆ ਹੈਗਾ, ਜੋ ਵੀ ਇਹਨਾਂ ਦਾ ਕੋਈ ਸਮਾਨ ਦੇਖ ਸਕਦੇ ਪੂਰਾ ਮੱਚ ਗਿਆ।
ਸਾਰਾ ਕੀਮਤੀ ਸੀ। ਆਹ ਦੇਖੋ, ਇਹਦੇ ਵਿੱਚ ਵੀ, ਉਹਦੇ ਵਿੱਚ ਵੀ ਆ।
ਹਾਂ।
ਉਹ ਗੰਢੀ ਪਈ ਆ ਜਿਹੜੇ ਉਹ ਡੱਬੇ ਪੈਕਿੰਗ
ਪਰ ਵੀਡੀਓ ਇਹ ਪਾਉਣ ਦਾ ਸਾਡਾ ਮਕਸਦ ਇਹੀ ਹੈਗਾ ਵੀ ਗਰੀਬ ਦੀ ਮਦਦ ਹੋ ਜਾਵੇ, ਕਿਉਂਕਿ ਰਹਿਣ ਬਸੇਰਾ ਇਹਦਾ ਛੋਟਾ ਜਿਹਾ ਕਹਿ ਸਕਦੇ ਕਮਰਾ ਹੈਗਾ, ਇੱਥੇ ਰਹਿੰਦੇ ਹੈਗੇ ਆ ਇਹ। ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਹੁਣ ਤਾਂ ਮੈਂ ਉਹ ਕਹਿੰਦੇ ਜਿੰਨੇ ਚਿਰ ਤੇਰਾ ਬਣਦਾ ਨਹੀਂ 2-4 ਦਿਨਾਂ 'ਚ ਵੀ ਮੈਂ ਭਰਾ ਕੋਲੇ ਪੈਂਦਾ। ਲੋਹੜੀ ਵਾਲੇ ਦਿਨ ਦਾ 8 ਵਜੇ ਦਾ ਵਾਕਾ ਸੀ, 8:30 ਵਜੇ ਦਾ।
ਠੀਕ ਆ।
ਹਾਂਜੀ।
ਇੱਥੇ ਕੰਮ ਪਏ ਨਹੀਂ ਹੈਗੇ।
ਇਹ ਹੈ ਨਹੀਂ ਤੇ ਨਹੀਂ ਤਾਂ ਮੈਂ ਫਾਰਮ ਭਰਾ ਦੇਣੀ ਸੀ ਕਮੇਟੀ 'ਚ।
ਚਲੋ ਆਪਾਂ ਵੀਡੀਓ ਬਣਾਉਣ ਦਾ ਬਾਈ ਮਕਸਦ ਇਹ ਹੈ, ਕੀ ਨਾਮ ਤੁਸੀਂ ਤੁਹਾਡਾ?
ਚਰਨ ਸਿੰਘ।
ਚਰਨ ਸਿੰਘ।
ਚਰਨ।
ਤੁਸੀਂ ਦੇਖ ਸਕਦੇ ਹੈਗੇ ਹੱਥ ਜੋੜ ਖੜਿਆ ਹੈਗਾ। ਕਾਰਨ ਉਹਦਾ ਇਹ ਹੈਗਾ ਵੀ ਜੋ ਘਰ ਜੋ ਸੜ ਕੇ ਸੁਆਹ ਹੋ ਗਿਆ ਹੈਗਾ, ਕੋਈ ਰਹਿਣ ਨੂੰ ਕੋਈ ਚੀਜ਼ ਬਚੀ ਨਹੀਂ ਹੈਗੀ, ਛੱਤ ਬਿਲਕੁਲ ਖਤਮ ਹੋ ਚੁੱਕੀ ਆ।
ਕੰਧਾਂ ਕਾਲੀਆਂ।
ਤੇ ਬਸ ਇਸ ਤਰ੍ਹਾਂ ਹੈਗਾ ਵੀ ਇਹਨਾਂ ਦੀ ਕੋਈ ਮਦਦ ਲਈ ਕੋਈ ਦਾਨੀ ਸੱਜਣ ਮੂਹਰੇ ਆਵੇ ਤਾਂ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਹੈਗਾ।
ਹਾਂ।
ਹਾਂਜੀ ਬਾਈ।
ਹਾਂ, ਜੋਤ ਬੱਤੀ ਕਰਨ ਨਾਲ ਹੀ ਅੱਗ ਲੱਗੀ ਹੈ ਜੀ।
ਰੱਬ ਦੀ, ਐਂ ਨਹੀਂ ਅਸੀਂ ਕਹਿ ਸਕਦੇ ਵੀ ਅੱਗ ਕਿਵੇਂ ਲੱਗੀ ਆ।
ਹੁਣ ਅੱਗ
ਅੱਗ ਮੇਰੀ ਜੋਤ ਢਕੀ ਹੋਈ ਸੀ।
ਅੱਛਾ।
ਜੋਤ ਢਕੀ ਹੋਈ ਸੀਗੀ।
ਦੀਵਾ ਜਗਦਾ ਸੀ।
ਤੇ ਮੂਹਰੋਂ ਜੋਤ ਚੱਲਦੀ ਸੀਗੀ, ਪਿੱਛੋਂ ਮੇਰੀ ਜੋਤ ਢਕੀ ਹੁੰਦੀ ਵੀ ਚੂਹਾ ਬੱਤੀ ਖਿੱਚਣ ਦਾ ਚਾਂਸ ਨਹੀਂ, ਮੂਹਰੋਂ ਅੱਗ ਵਾਲੀ ਖਿੱਚ ਨਹੀਂ ਸਕਦਾ।
ਸਮਝ ਗਿਆ।
ਜਾਂ ਤਾਂ ਵੀ ਬਿਜਲੀ ਦੀਆਂ ਤਾਰਾਂ ਨਾਲ ਹੋ ਗਿਆ, ਜਾਂ ਕੋਈ ਪੈਰਾਸ਼ੂਟ ਉੱਤੇ ਡਿੱਗਿਆ, ਮੈਨੂੰ ਇਹ ਰੱਬ ਜਾਣਦਾ।
ਨਹੀਂ, ਨਹੀਂ, ਨਹੀਂ।
ਚਲੋ ਚਲੋ, ਆਪਾਂ ਕੋਸ਼ਿਸ਼ ਕਰਦੇ ਹਾਂ, ਦੇਖੋ ਵੀਡੀਓ ਪਾ ਦਿੰਦੇ ਹਾਂ ਨਾ।
ਹਾਂ ਵੀ ਦੇਖ ਲਓ ਵੀ ਹਜੇ ਤੱਕ ਮੇਰੀ ਕੋਈ ਸਹਾਇਤਾ ਨਹੀਂ ਹੋਈ ਮਾਲਕੋ, ਤੇ ਸਾਡੀ ਮੈਂ ਬਹਿਣ
ਆਪਾਂ ਕੈਪਚਰ ਕਰ ਲਈ ਹੈਗੀ ਆ।
ਵੀਡੀਓ ਤਾਂ ਤੇ ਦੋ ਤਿੰਨ ਬਣਾ ਕੇ ਲੈ ਕੇ ਚਲੇ ਗਏ।
ਤੇ ਮੇਰਾ ਭਰਾ ਕਹਿੰਦਾ ਵੀ ਹੁਣ ਤੂੰ 2-4 ਦਿਨ ਚ ਆਪਦਾ ਕਰ ਲੈ, ਵੀ ਹੁਣ ਸਦਾ ਤਾਂ ਭਰਾ ਕੋਲੇ ਬੈਠਾ ਨਹੀਂ ਜਾਣਾ।
ਬਿਲਕੁਲ।
ਜਾਂ ਉਹਦੇ ਵੀ ਬੱਚੇ, ਅਗਲਾ ਤੈਨੂੰ ਪਤਾ ਬੱਚਿਆਂ ਦਾ ਪਤਾ ਹੀ ਆ।
ਕੀ ਮੰਗ ਕਰਦੇ ਹੈਗੇ ਆ ਮਤਲਬ?
ਮੈਂ ਤਾਂ ਮੰਗ ਕਰਦਾ ਵੀ ਮੈਨੂੰ ਬਹਿਣ ਜੋਗਾ ਕਰ ਦਿਓ, ਮੈਂ ਆਪਦੀ ਰੋਟੀ ਕਮਾ ਕੇ ਖਾ ਲਵਾਂ।
ਚਲੋ ਚਲੋ, ਦੇਖ ਸਕਦੇ ਹਾਂ, ਮੈਂ ਚਰਨ ਸਿੰਘ ਨਾਲ ਗੱਲਬਾਤ ਕੀਤੀ ਹੈਗੀ ਜਿਹੜੀ, ਉਹਨਾਂ ਨੇ ਕਿਹਾ ਹੈਗਾ ਵੀ ਸਿਰਫ ਮੈਨੂੰ ਰਹਿਣ ਦਾ ਥੋੜ੍ਹਾ ਬਸੇਰਾ ਹੋ ਜਾਵੇ, ਛੱਤ ਦਾ ਥੋੜ੍ਹਾ ਜੁਗਾੜ ਹੋ ਜਾਵੇ, ਤਾਂ ਇੰਨਾ ਕੋਈ ਮਦਦ ਕਰਨ ਵਾਲਾ ਕੋਈ ਸੱਜਣ, ਦਾਨੀ ਸੱਜਣ ਜੋ ਸੰਪਰਕ ਕਰ ਸਕਦਾ ਚਰਨ ਸਿੰਘ ਨਾਲ। jagraon ਦੇ ਵਿੱਚ ajit nagar mohla ਦੇ ਵਿੱਚ 5 ਨੰਬਰ ਗਲੀ ਦੇ ਵਿੱਚ ਖੜ੍ਹੇ ਹੈਗੇ ਆ, ਤੁਸੀਂ ਮਿਲ ਸਕਦੇ ਆ ਚਰਨ ਸਿੰਘ ਨਾਲ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।
ਨੰਬਰ ਦੇ ਦਿਓ।